ਡਿਸਟ੍ਰਿਕਟ HOSHIARPUR ਦੇ ਵਿੱਚ ਕੁਝ ਦਿਨ ਪਹਿਲਾਂ 21 ਤਰੀਕ ਨੂੰ ਦੋ ਲੇਡੀਜ਼ ਜਿਹੜੀਆਂ ਹਸਪੀਟਲ ਤੋਂ ਦਵਾਈ ਲੈ ਕੇ ਬਾਹਰ ਨਿਕਲੀਆਂ ਸੀਗੀਆਂ ਔਰ ਤੁਸੀਂ ਉਹਦੀ ਵੀਡੀਓ ਦੇਖੀ ਹੋਣੀ, ਕਾਫੀ ਵਾਇਰਲ ਹੋਈ ਸੀਗੀ। ਤਿੰਨ ਨੌਜਵਾਨਾਂ ਨੇ ਉਹਨਾਂ ਤੋਂ ਪਰਸ ਖੋਹ ਲਿਆ ਸੀਗਾ ਔਰ ਉਹਨੂੰ ਐਸਐਸਪੀ ਸਾਹਿਬ ਵੱਲੋਂ ਬੜੀ ਗੰਭੀਰਤਾ ਨਾਲ ਲਿਆ ਗਿਆ ਉਹ ਸਨੈਚਿੰਗ ਨੂੰ, ਔਰ ਅਸੀਂ ਤਿੰਨ ਦੇ ਤਿੰਨ ਬੰਦੇ ਹੀ ਇਹ ਰਾਉਂਡ ਅਪ ਕੀਤੇ ਆ।
ਪ੍ਰੈਸ ਕਾਨਫਰੰਸ ਕੀਤੀ ਗਈ ਸੀ ਇਸ ਬਾਰੇ।
ਡਿਸਟ੍ਰਿਕਟ HOSHIARPUR ਦੇ ਵਿੱਚ ਕੁਝ ਦਿਨ ਪਹਿਲਾਂ 21 ਤਰੀਕ ਨੂੰ ਦੋ ਲੇਡੀਜ਼ ਜਿਹੜੀਆਂ ਹਸਪੀਟਲ ਤੋਂ ਦਵਾਈ ਲੈ ਕੇ ਬਾਹਰ ਨਿਕਲੀਆਂ ਸੀਗੀਆਂ ਔਰ ਤੁਸੀਂ ਉਹਦੀ ਵੀਡੀਓ ਦੇਖੀ ਹੋਣੀ, ਕਾਫੀ ਵਾਇਰਲ ਹੋਈ ਸੀਗੀ। ਤਿੰਨ ਨੌਜਵਾਨਾਂ ਨੇ ਉਹਨਾਂ ਤੋਂ ਪਰਸ ਖੋਹ ਲਿਆ ਸੀਗਾ ਔਰ ਉਹਨੂੰ ਐਸਐਸਪੀ ਸਾਹਿਬ ਵੱਲੋਂ ਬੜੀ ਗੰਭੀਰਤਾ ਨਾਲ ਲਿਆ ਗਿਆ ਉਹ ਸਨੈਚਿੰਗ ਨੂੰ, ਔਰ ਅਸੀਂ ਤਿੰਨ ਦੇ ਤਿੰਨ ਬੰਦੇ ਹੀ ਇਹ ਰਾਉਂਡ ਅਪ ਕੀਤੇ ਆ, ਜਿਹੜੇ ਕਿ ਜਿਨ੍ਹਾਂ ਨੇ ਦੋ ਵਾਰਦਾਤਾਂ ਹੁਣ ਤੱਕ ਸਾਡੀਆਂ ਜਿਹੜੀਆਂ, ਜਿਹੜਾ ਇਹਨਾਂ ਕੋਲ ਮੋਟਰਸਾਈਕਲ ਸੀਗਾ ਉਹ ਦੁਸਹਿਰਾ ਗਰਾਊਂਡ ਤੋਂ ਇਹਨਾਂ ਨੇ ਚੋਰੀ ਕੀਤਾ ਸੀਗਾ, ਉਹ ਰਿਕਵਰ ਹੋਇਆ, ਉਹਦਾ ਮੁਕੱਦਮਾ ਵਕਤ ਦਰਜ ਕੀਤਾ, ਔਰ ਸਨੈਚਿੰਗ ਇਹਨਾਂ ਨੇ ਉਸੇ ਮੋਟਰਸਾਈਕਲ ਤੇ ਕੀਤੀ ਸੀ, ਉਹ ਵੀ ਰਿਕਵਰ ਕਰ ਲਿਆ ਹੈ। ਔਰ ਤਿੰਨੇ ਹੀ ਦੋਸ਼ੀ ਜਿਹੜੇ ਹੈਗੇ ਆ ਉਸ ਵਾਰਦਾਤ 'ਚ, ਜਿਹਦੇ 'ਚ ਤੁਸੀਂ ਸੀਸੀਟੀਵੀ ਤੇ ਕਾਫੀ ਤੁਸੀਂ ਦੇਖਿਆ ਹੋਣਾ ਬਣੀਆਂ ਹੋਈਆਂ ਵੀਡੀਓ, ਉਹ ਵਾਇਰਲ ਹੋਈਆਂ ਸੀਗੀਆਂ, ਉਹ ਤਿੰਨੇ ਹੀ ਦੋਸ਼ੀ ਫੜ ਲਏ ਹੈਗੇ ਔਰ ਫਰਦਰ ਸਾਡੇ ਕੋਲ ਰਿਮਾਂਡ ਤੇ ਹੈਗੇ ਆ। ਔਰ ਦੋ ਤਾਂ ਹੈਗੇ ਆ ਬਹਾਦਰਪੁਰ ਮਹੱਲਾ ਹੈਗਾ, ਠਠਿਆਲਾ ਮਹੱਲਾ, ਉੱਥੋਂ ਦੇ ਆ, ਇੱਕ ਹੈਗਾ ਹਰਦੋ ਖਾਨਪੁਰ ਦਾ। ਇਹਨਾਂ ਦੇ ਨਾਂ ਸ਼ਿਵਮ, ਕ੍ਰਿਸ਼ਨ ਤੇ ਰਾਹੁਲ। ਜਿਹੜਾ ਸ਼ਿਵਮ ਤੇ ਕ੍ਰਿਸ਼ਨ ਹੈਗਾ, ਇਹਨਾਂ ਤੇ ਪਹਿਲਾਂ ਵੀ FIR ਦਰਜ ਹੈਗੀਆਂ ਔਰ ਜਿਹੜੀਆਂ ਫਰਦਰ ਹਾਲੇ ਕਿਉਂਕਿ ਹੁਣੇ ਕੱਲ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਔਰ ਉਹਦੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਹੋਰ ਇਹ ਨਹੀਂ ਕਿਹੜੀਆਂ ਕਿਹੜੀਆਂ ਵਾਰਦਾਤਾਂ।
ਸਰ, ਇਹਨਾਂ ਕੋਲ ਵੈਪਨ ਵੀ ਵਰਤਦੇ, ਯੂਜ਼ ਕਰਦੇ ਸੀ ਨਾਲ, ਤੇ ਕਿੱਦਾਂ ਕਿੰਨੇ ਕਿੱਦਾਂ ਕਰਦੇ ਸੀ?
ਬੇਸਿਕਲੀ ਸੌਫਟ ਕਾਰਨਰ ਯੂਜ਼ ਕਰਦੇ ਸੀ ਇਹ, ਜਾਂਦੇ ਜਾਂਦੇ ਹੀ ਸਨੈਚਿੰਗ ਕਰਦੇ ਸੀਗੇ, ਪਰ ਆਪਣੇ ਲਈ ਛੋਟਾ ਮੋਟਾ ਰਾਡ ਰੂਡ ਜਾਂ ਇਹੋ ਜਿਹਾ ਵੈਪਨ ਹੀ ਹੁੰਦਾ ਸੀ ਇਹਨਾਂ ਕੋਲ, ਦੂਜਾ ਕੋਈ ਮਾਰੂ ਹਥਿਆਰ ਕਹਿ ਲਈਏ ਉਹ ਨਹੀਂ ਹੁੰਦਾ ਸੀਗਾ। ਔਰ ਮੇਨ ਜਿਹੜਾ ਇਹਨਾਂ ਦਾ ਰੀਜ਼ਨ ਹੈਗਾ, ਇਹ ਐਡਿਕਟ ਹੈਗੇ ਆ, ਉਹਦੀ ਪੂਰਤੀ ਲਈ ਹੀ ਇਹ ਆਪਣੀਆਂ ਸਨੈਚਿੰਗਸ ਕਰਦੇ ਸੀ।
ਸਰ, ਇਹਨਾਂ ਦੀ ਉਮਰ ਸਨੈਚਿੰਗ ਦੇ ਕੇਸ ਹੈਗੇ ਨੇ ਕਿ ਹੋਰ ਇਸ ਤਰ੍ਹਾਂ ਦਾ?
ਨਹੀਂ, ਇੱਕ ਤਾਂ ਐਨਡੀ ਦੇ ਹੈਗੇ ਆ, ਚੋਰੀ ਦੇ ਹੈਗੇ ਆ, 379 ਬੀ ਦਾ ਪਹਿਲਾਂ ਵੀ ਪਰਚਾ ਹੈਗਾ, ਇੱਕ 63 66 ਦਾ ਹੈਗਾ, ਇੱਕ ਤੇ 376।
ਇਸ ਤੋਂ ਇਲਾਵਾ ਵੀ ਇਹਨੇ ਮੰਨਿਆ ਕਿ ਇਹ ਪਹਿਲਾਂ ਵੀ ਸਨੈਚਿੰਗ ਕਰਦੇ ਰਹੇ ਨੇ ਜੋ HOSHIARPUR
ਨਹੀਂ, ਪਰਚੇ ਦਰਜ ਹੈਗੇ ਆ, ਜਿਹੜੇ ਟ੍ਰੇਸ ਹੋਏ ਆ।
ਜਿਹੜੇ ਹੁਣ ਲਗਾਤਾਰ।
ਹੋ ਰਹੀਆਂ ਸੀ, ਉਹਨਾਂ ਚ ਤਾਂ ਨਹੀਂ
ਨਹੀਂ, ਉਹਦੇ ਚ ਹੁਣ ਆਪਾਂ ਰਿਮਾਂਡ ਲਿਆ, ਹਾਲੇ ਦੀ ਇੰਟਰੋਗੇਸ਼ਨ ਕਰਾਂਗੇ।
ਇਹਨਾਂ ਕੋਲੋਂ ਕੋਈ ਗੋਲਡ ਵੀ ਬਰਾਮਦ ਹੋਇਆ?
ਕਿਸ ਤਰ੍ਹਾਂ?
ਗੋਲਡ ਸੋਨਾ ਵਗੈਰਾ ਬਰਾਮਦ ਹੋਇਆ?
ਹਾਲੇ ਰਿਮਾਂਡ ਤੇ ਤੁਹਾਨੂੰ ਕਿਹਾ ਵੀ ਅੱਜ ਹੀ ਰਿਮਾਂਡ ਲਿਆ ਆ, ਕਰਾਂਗੇ ਜਿੱਥੇ ਜਿੱਥੇ ਰਿਕਵਰੀਆਂ, ਜਿੱਥੇ ਜੇ ਨਹੀਂ ਸੇਲ ਕਰਦੇ ਆ, ਉਹ ਸਾਰਾ ਹੀ ਗੋ ਥਰੂ ਹੋਵਾਂਗੇ ਔਰ ਜਿੰਨੇ ਵੀ ਅੱਗੇ ਚੇਨ ਚ ਬੰਦੇ ਆਉਣਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਕਿੱਥੇ ਵੇਚਦੇ ਨੇ ਉਹ?
ਸਰ, ਕਿੰਨੀ ਉਮਰ ਕਿੰਨੀ ਕੁ ਹੈ ਇਹਨਾਂ ਦੀ?
ਤੇ ਤੁਸੀਂ ਦੇਖ ਹੀ ਲਏ ਆ, 23, 24, 25 ਸਾਲ ਦੀ ਏਜ ਹੈ ਇਹਨਾਂ ਨੂੰ, ਸਾਰੇ ਯੂਥ ਆ, ਯੰਗ ਹੈਗੇ ਆ।
ਨਸ਼ਈ ਹੈ?
ਨਸ਼ਾ।
ਅਡਿਕਟ ਮੈਂ ਕਹਿ ਦਿੱਤਾ ਉਹ।
ਕਿਹੜੇ ਕਿਹੜੇ ਏਰੀਏ 'ਚ ਜ਼ਿਆਦਾਤਰ ਵਾਰਦਾਤ?
ਸ਼ਹਿਰ ਦਾ ਏਰੀਆ ਸੀ, ਮਾਡਲ ਟਾਊਨ ਹੋ ਗਿਆ, ਸ਼ਹਿਰ ਦਾ ਏਰੀਆ ਹੋ ਗਿਆ, ਇਹਨੂੰ ਹੀ ਜ਼ਿਆਦਾ ਇਹ ਟਾਰਗੇਟ, ਲੇਡੀਜ਼ ਨੂੰ ਜ਼ਿਆਦਾ ਟਾਰਗੇਟ ਕਰਦੇ ਸੀ।
ਤੇ ਬਰਾਮਦਗੀ ਕਿੰਨੀ ਕੁ ਹੋ ਗਈ ਸਰ?
ਰਿਮਾਂਡ ਹਾਲੇ ਆਪਾਂ ਲਿਆ ਹੈਗਾ, ਪਰਸ ਕਿੱਥੇ ਨਹੀਂ ਸਿੱਟਿਆ, ਕੀ ਕੀਤਾ, ਉਹ ਸਾਰਾ ਹਾਲੇ ਫਰਦਰ ਇਨਵੈਸਟੀਗੇਸ਼ਨ ਚ ਪੂਰਾ।
ਠੀਕ ਹੈ ਜੀ।
ਠੀਕ।